ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਪੰਜੀਰੀ। ਪਹਿਲਾਂ ਲੋਕ ਬਹੁਤ ਪਸੰਦ ਕਰਦੇ ਤੇ ਪੰਜੀਰੀ ਨੂੰ, ਲੇਕਿਨ ਅੱਜ ਕੱਲ੍ਹ ਨਹੀਂ ਬਣਾਉਂਦੇ ਘਰਾਂ 'ਚ, ਲੇਕਿਨ ਆਪਾਂ ਪੁਰਾਣੇ ਸਟਾਈਲ 'ਚ ਬਣਾਵਾਂਗੇ। ਆਪਾਂ ਤਾਂ ਘੀ ਔਰ ਇਹ 'ਚ ਆਪਾਂ ਪਾ ਰਹੇ ਹਾਂ ਅਖਰੋਟ। ਇਹਨੂੰ ਆਪਾਂ ਰੋਸਟ ਕਰਾਂਗੇ। ਰੋਸਟ ਕਰੇ ਹੋਏ ਡਰਾਈ ਫਰੂਟ ਬਹੁਤ ਹੀ ਜ਼ਿਆਦਾ ਵਧੀਆ ਔਰ ਟੇਸਟੀ ਲੱਗਦੇ ਨੇ। ਤੇ ਹੁਣ ਆਪਾਂ ਨੇ ਬਦਾਮ ਰੋਸਟ ਕਰੇ ਹੈ। ਦਾਖਾਂ ਅਸੀਂ ਰੋਸਟ, ਮੈਂ ਰੋਸਟ ਨਹੀਂ ਕੀਤੀ ਹੈਗੀ, ਤੇ ਬਦਾਮ ਮੈਨੂੰ ਜ਼ਿਆਦਾ ਰੋਸਟ ਕਰੇ ਹੋਏ ਵਧੀਆ ਲੱਗਦੇ ਹੈਗੇ ਇਹਦੇ ਵਿੱਚ। ਇਹ ਮਖਾਣੇ ਮਖਾਣੇ ਰੋਸਟ ਕਰਕੇ ਇਹਨੂੰ ਆਪਾਂ ਥੋੜ੍ਹਾ ਪੀ ਲਾਂਗੇ, ਉਹਦੇ 'ਚ ਮਿਕਸੀ 'ਚ ਪੀਸ ਲਵਾਂਗੇ। ਤੇ ਹੁਣ ਆਪਣੇ ਪਾਇਆ ਘੀ। ਮੇਰਾ ਘੀ ਦੋ ਕਿਲੋ ਹੈ ਜੀ। ਦੋ ਕਿਲੋ ਮੈਂਨੇ ਡੇਢ ਕਿਲੋ ਦੇ ਕਰੀਬ ਆਟਾ ਲਿਆ, ਡੇਢ ਕਿਲੋ ਤੋਂ ਥੋੜ੍ਹਾ ਜਿਹਾ ਉੱਪਰ, ਔਰ ਥੋੜ੍ਹਾ ਜਿਹਾ ਮੈਂ ਪਾਇਆ ਬੇਸਨ, ਚਨੇ ਦਾ ਆਟਾ। ਆਹ ਦੇਖੋ, ਚਨੇ ਦਾ ਆਟਾ ਪਾਇਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨਾਂਗੇ। ਚੰਗੀ ਤਰ੍ਹਾਂ ਇਹਨੂੰ ਭੁੰਨਣ ਤੋਂ ਬਾਅਦ ਜਦ ਇਹ ਬਿਲਕੁਲ ਘੀ ਛੱਡ ਦੇਗਾ, ਬਿਲਕੁਲ ਲਾਲ ਹੋ ਜਾਏਗਾ, ਫਿਰ ਆਪਾਂ ਨੇ ਮੈਂ ਪਾਈ ਇਹਦੇ ਉੱਪਰ ਗੂੰਦ। ਗੂੰਦ ਨੂੰ ਮੈਂ ਪੀਸ ਲਿਆ ਸੀ। ਪੀਸ ਕੇ ਉੱਪਰ ਹੀ ਕੜਾਹੀ ਉੱਤੇ ਗਰਮ ਗਰਮ ਦੇ ਵਿੱਚ ਹੀ ਮੈਂਨੇ ਗੂੰਦ ਪਾਈ ਹੈ ਵੀ ਇਹ ਉਹ ਭੁੱਜੀ ਜਾਵੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ, ਪਹਿਲਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਤੇ ਫਿਰ ਦੋਸਤੋ, ਆਪਾਂ ਹੁਣ ਇਹਦੇ ਪਾਵਾਂਗੇ ਕਮਰ ਕਸ। ਕਮਰ ਕਸ ਪਾਉਣ ਨਾਲ ਆਪਣੇ ਕਮਰ 'ਚ ਜਾਂ ਸਰੀਰ 'ਚ ਕਿਤੇ ਵੀ ਦਰਦ ਨਹੀਂ ਹੁੰਦੇ ਹੈਗੇ। ਇਹ ਬਾਡੀ ਲਈ ਬਹੁਤ ਅੱਛੇ ਹੁੰਦੇ। ਮੈਂ ਥੋੜ੍ਹੇ ਜਿਹੇ ਡਰਾਈ ਫਰੂਟ ਗ੍ਰਾਈਂਡ ਕਰ ਲਏ ਸੀਗੇ ਤੇ ਮੈਂ ਉਹ ਪਾਏ ਆ। ਹੁਣ ਮੈਂ ਕਾਲੀ ਮਿਰਚ ਪਾਈ ਹੈ ਇਹਦੇ 'ਚ ਥੋੜ੍ਹੀ ਜਿਹੀ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਵਾਂਗੇ। ਔਰ ਕਾਜੂ ਪਾਏ ਆ। ਮੈਂ ਹੁਣ ਇਹਦੇ ਫਲੇਮ ਬੰਦ ਕਰ ਦਿੱਤੀ ਹੈ ਨੀਚੇ। ਹੁਣ ਆਪਾਂ ਠੰਡ ਉਹ ਫਲੇਮ ਬੰਦ ਕਰਕੇ ਹੀ ਪਾਵਾਂਗੇ ਸਾਰੇ ਡਰਾਈ ਫਰੂਟਸ। ਡਰਾਈ ਫਰੂਟਸ ਹੁਣ ਪੈ ਰਹੇ ਆ ਇਹਦੇ ਵਿੱਚ। ਔਰ ਇਹ ਅਖਰੋਟ ਥੋੜ੍ਹੇ ਜਿਹੇ ਮੈਂ ਗ੍ਰਾਈਂਡ ਕਰ ਲਏ ਸੀਗੇ ਜੀ। ਔਰ ਇਹਨੂੰ ਆਪਾਂ ਹੁਣ ਆਪਾਂ ਮਿਕਸ ਕਰਾਂਗੇ ਚੰਗੀ ਤਰੀਕੇ ਦੇ ਨਾਲ। ਇਹ ਆਪਾਂ ਨੇ ਚਾਰ ਮਗਜ਼ ਪਾਏ ਆ ਜੀ। ਇਹ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਮਿਕਸ ਕਰਕੇ ਫਿਰ ਆਪਾਂ ਇਹਨੂੰ ਆਰਾਮ ਨਾਲ ਨੀਚੇ ਧਰਤੀ ਤੇ ਉਤਾਰਾਂਗੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਿਕਸ ਹੋਣ ਤੋਂ ਬਾਅਦ ਇਹਨੂੰ ਆਪਾਂ ਹੁਣ ਆਰਾਮ ਨਾਲ ਨੀਚੇ ਲਿਜਾ ਕੇ ਇਹ 'ਚ ਦੇਸੀ ਖੰਡ ਪਾਵਾਂ। ਦੇਸੀ ਖੰਡ ਸਰੀਰ ਲਈ ਵਧੀਆ ਹੁੰਦੀ ਹੈ। ਅਸੀਂ ਤਾਂ ਦੇਸੀ ਖੰਡ ਯੂਜ਼ ਕਰਦੇ ਹਾਂ। ਇਹ 'ਚ ਮੈਂ ਕਮ ਡੇਢ ਕੁ ਕਿਲੋ ਦੇਸੀ ਖੰਡ ਪਾਈ ਹੈ ਜੀ। ਇਹਨੂੰ ਆਪਾਂ ਇਹਦੇ ਪਲਟੇ ਨਾਲ ਨਹੀਂ, ਹੱਥਾਂ ਨਾਲ ਮਿਕਸ ਕਰਾਂਗੇ। ਹੱਥਾਂ ਨਾਲ ਮਿਕਸ ਕਰਨ ਨਾਲ ਨਾ ਇੱਕ ਇੱਕ ਚੀਜ਼ ਇਹ 'ਚ ਬਹੁਤ ਅੱਛੇ ਤਰੀਕੇ ਨਾਲ ਮਿਕਸ ਹੋ ਜਾਂਦੀ ਹੈ, ਜਿਹੜੀ ਕਿ ਇੱਕ ਐਨ ਵਧੀਆ ਤਰੀਕੇ ਨਾਲ ਰਲ ਜਾਂਦਾ ਸਾਰਾ ਕੁਛ। ਆਪਾਂ ਨੂੰ ਜ਼ਿਆਦਾ ਉਹ ਨਹੀਂ ਕਰਨਾ ਪੈਂਦਾ ਹੱਥਾਂ ਦੇ ਨਾਲ। ਠੀਕ ਹੈ ਜੀ। ਇਹ ਹੁਣ ਆਪਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਤਰੀਕੇ ਨਾਲ ਇਹ ਬਣ ਚੁੱਕੀ ਹੈ। ਹੁਣ ਇਹ ਜਦ ਥੋੜ੍ਹੀ ਜਿਹੀ ਠੰਡੀ ਹੋਵੇਗੀ, ਫਿਰ ਇਹਨੂੰ ਆਪਾਂ ਡੱਬੇ 'ਚ ਪਾਵਾਂਗੇ। ਹੁਣ ਆਪਾਂ ਇਹਨੂੰ ਆਪਣੇ ਡੱਬੇ 'ਚ ਪਾਉਂਦੇ। ਕਮ ਸੇ ਕਮ ਮੇਰਾ ਜਿਹੜਾ ਡੱਬਾ ਹੈਗਾ ਇਹ ਬਾਰਾਂ ਤੇਰਾਂ ਕਿਲੋ ਦਾ ਲਈ ਮੇਰੀ ਪੰਜੀਰੀ ਜਿਹੜੀ ਬਣੀ ਹੈਗੀ ਜੀ, ਇਹ ਨੌ ਕੁ ਕਿਲੋ ਬਣ ਗਈ ਹੈਗੀ ਹੈ। ਤੁਹਾਨੂੰ ਵੀਡੀਓ ਵਧੀਆ ਲੱਗੀ ਜੀ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।